ਦੇਖੋ ਵਿਕਰਮ ਅਜੀਤਿਆ ਨੂੰ ਜੋਤ ਆ ਇਹਨਾਂ ਨੇ ਇਲਜ਼ਾਮ ਲਗਾਏ ਨੇ ਜਿਨ੍ਹਾਂ ਨੂੰ ਪਹਿਲੇ ਜੇ ਕੋਈ ਇਲਜ਼ਾਮ ਨੇ ਮੈਨੂੰ ਹੁਣੇ ਨਹੀਂ ਪਤਾ ਕਿ ਕੋਈ ਨਵੇਂ ਆ ਉਹਦੇ ਵਿੱਚ ਕੀ ਹੈਗਾ ਪਰ ਜਿਹੜੀ ਪੁਰਾਣੇ ਇਲਜ਼ਾਮ ਸੀ ਉਹਨਾਂ ਦੇ ਵਿੱਚ ਸੁਪਰੀਮ ਕੋਰਟ ਤੱਕ ਉਹਨਾਂ ਨੇ ਬਰੀ ਕੀਤਾ ਹੋਇਆ ਸੋ ਜੇ ਉਹੀ ਪੁਰਾਣੇ ਲਗਾਏ ਨੇ ਤਾਂ ਤਾਂ ਗਲਤ ਹੈ ਜਿਹੜਾ ਇਨਸਾਨ ਬਹੁਤ ਬੇਟਾਈਮ ਗਿੰਦੇ ਹੈ ਪਰ ਮਾਹਲਾ ਨੂੰ ਮਨਜ਼ੂਰ ਸੀ ਤਾਂ ਉਹ ਇੱਕਦਮ ਚਲਾ ਗਿਆ ਜਿੱਥੇ ਬਹੁਤ ਵੱਡਾ ਸ਼ਰਮਾ ਪਰਵਾਰ ਨੂੰ ਉੱਥੇ ਮੇਰੇ ਖਿਆਲ 'ਚ ਜੋ ਵੀ ਉਸ ਨੂੰ ਜਾਣਦੀ ਥੀ aur shehar de liye ek loss hoya aur Gracias. ਦੇਖੋ ਇੱਕ ਬਹੁਤ ਵਧੀਆ ਇਨਸਾਨ ਬਹੁਤ ਬੇਟਾਈਮ ਦੀ ਉੱਤੇ ਪਰਮਾਤਮਾ ਨੂੰ ਮਨਜ਼ੂਰ ਸੀ ਤਾਂ ਉਹ ਇੱਕਦਮ ਚਲਾ ਗਿਆ ਜਿੱਥੇ ਬਹੁਤ ਵੱਡਾ ਸਰਮਾ ਪਰਿਵਾਰ ਨੂੰ ਉੱਥੇ ਮੇਰੇ ਖਿਆਲ ਚ ਜੋ ਵੀ ਉਸ ਨੂੰ ਜਾਣਦੀ ਸੀ ਔਰ ਸ਼ਹਿਰ ਦੇ ਲਈ ਇੱਕ ਲਾਸ ਹੋਇਆ ਔਰ ਬਹੁਤ ਅਫਸੋਸ ਹੋਇਆ ਮੈਂ ਹਾਨੀ ਸੀ ਇੱਥੇ ਮੈਂ ਬਹੁਤ ਸੀ ਕੀ ਪਰ ਮੈਨੂੰ ਜਦ ਪਤਾ ਲੱਗਿਆ ਤੋਂ ਕੁਝ ਦਿਨ ਕੇ ਲਈ ਮਾ ਉਨਾਰੀ ਫੈਮਲੀ ਨੂੰ ਉਨਾਰੀ ਦੇ ਵਿੱਚ ਮਿਨਾ ਐਪਕਾ ਮੇਰੇ ਜੀ ਤੇ ਅਦੀ ਜੋ ਗ੍ਰਿਫਤਾਰੀ ਨੂੰ ਕਿਸ ਤਰ੍ਹਾਂ ਦੇਖਦੇ ਤੁਸੀਂ ਦੇਖੋ ਵਿਕਰਮ ਜੀਠਿਆ ਨੂੰ ਜੋ ਤਾ ਇਹਨਾਂ ਨੇ ਇਲਜ਼ਾਮ ਲਗਾਏ ਨੇ ਜਿਨ੍ਹਾਂ ਨੂੰ ਪਹਿਲੇ ਜੇ ਕੋਈ ਇਲਜ਼ਾਮ ਨੇ ਮੈਨੂੰ ਹੁਣੇ ਨਹੀਂ ਪਤਾ ਕਿ ਕੋਈ ਨਵੇਂ ਆ ਉਹਦੇ ਵਿੱਚ ਕੀ ਹੈਗਾ ਪਰ ਜਿਹੜੀ ਪੁਰਾਣੇ ਇਲਜ਼ਾਮ ਸੀ ਉਹਨਾਂ ਦੇ ਵਿੱਚ ਸੁਪਰੀਮ ਕੋਰਟ ਤੱਕ ਉਹਨਾਂ ਨੇ ਬਰੀ ਕੀਤਾ ਹੋਇਆ ਸੋ ਜੇ ਉਹੀ ਪੁਰਾਣੇ ਲਗਾਏ ਨੇ ਤਾਂ ਤਾਂ ਗਲਤ ਹੈ ਜੇ ਕੋਈ ਨਵੀਂ ਗੱਲ ਹੈ ਮੈਨੂੰ ਉਸ ਦਾ ਪਤਾ ਨਹੀਂ ਉਪਰ ਮੈਨੂੰ ਪੂਰਾ ਯਕੀਨ ਹੈ ਕਿ ਕੌਪ ਸਹੀ ਫੈਸਲਾ ਲਵੇ ਤੁਸੀਂ ਕੈਬਨਟ ਦੀ ਮੀਟਿੰਗ ਹੋਣ ਜਾ ਰਹੀ ਹੈਗੀ ਕਿਸ ਤਰ੍ਹਾਂ ਦੇਖਦੇ ਹੋ ਬੇਅਦਬੀ ਤੇ ਕਾਨੂੰਨ ਬਣਾਉਣ ਜਾ ਰਹੇ ਨੇ ਜਿੱਥੇ ਬੇਅਦਬੀਆਂ ਹੁੰਦੀਆਂ ਉਸ ਤੇ ਕੋਈ ਕਾਨੂੰਨ ਸਥਾਪਿਤ ਕਰ ਚੁੱਕੇ ਨੇ ਇਹਨਾਂ ਨੇ ਕਿਹੜੇ ਕਾਨੂੰਨੀ ਬਣਾ ਰਹੇ ਨੇ ਬਾਕੀ ਤਾਂ ਮੈਨੂੰ ਗਰਾਊਂਡ ਦੇ ਉੱਤੇ ਇਹਨਾਂ ਦੀ ਕੋਈ ਵਧੀਆ ਕਾਰਵਾਈ ਕਿਤੇ ਵੀ ਨਹੀਂ ਲੱਗਦੀ ਸੜਕਾਂ ਦੇਖੋ ਕਿਤੇ ਕੋਈ ਗ੍ਰਾਂਟ ਹੋਏ ਗੰਦਗੀ ਦੇਖੋ ਸ਼ਹਿਰਾਂ ਨੂੰ ਦੇਖੋ ਪਿੰਡਾਂ ਨੂੰ ਦੇਖੋ ਕਿਤੇ ਇਹਨਾਂ ਦੀ ਕੋਈ ਤਰੱਕੀ ਹੋਈ ਹੈ ਕਿ ਨਹੀਂ ਇਹਨਾਂ ਨੂੰ ਇਸ ਦੇ ਉੱਤੇ ਜ਼ਿਆਦਾ ਤਵੱਜੋ ਦੇਣੀ ਚਾਹੀਦੀ ਨਹੀਂ ਤਾਂ ਹਰੇਕ ਜਾ ਕੇ ਟੁੰਗ ਜਾ ਰਚਾ ਦਿੰਦੇ ਨੇ ਔਰ ਲੋਕਾਂ ਦਾ ਜਿਹੜਾ ਮਨ ਹੈ ਉਹ ਦੂਜੇ ਪਾਸੇ ਨੂੰ ਖਿੱਚਣ ਦੀ ਕੋਸ਼ਿਸ਼ ਕਰਦੇ ਮੌਨਸੂਨ ਆ ਗਿਆ ਪੰਜਾਬ 'ਚ ਕੀ ਲੱਗਦਾ ਜੋ ਟ੍ਰੇਨਾਂ ਦਾ ਸਿਰ ਧੱਕਰ ਸਭਾਈ ਹੋਈ ਦੇਖੋ ਜਾਂਦੇ ਫੋਟੋ ਆਕ ਤਾਂ ਬੜੇ ਹੁੰਦੇ ਨੇ ਹੂੰ रब ना करे के ऊपर ज्यादा फ्लैश फ्लड आना ही साचे कग्गर वगैरा घग्गर ही है जेन पानी आ जाता है और बहुत तबाही करता है हर साल पिछले तो पिछले साल बहुत ज्यादा तबाही हुई सी मैं याद है मैं भगवंत मान जी दे जो लफज सी के असी एक एक बकरी तक भी ओआवजा देवे ਇੱਕ ਮਹਿਤਾ ਕਿਹਾ ਥੀ ਮੈਂ ਕਿ ਲੋਕਾਂ ਦੇ ਘਰਾਂ ਦਾ ਸਾਰਾ ਕੁਝ ਤਬਾਹ ਹੋ ਗਿਆ ਤੇ ਕਹਿੰਦੇ ਸੀ ਇੱਕ ਇੱਕ ਚੀਜ਼ ਦਾ ਮੁਆਵਜ਼ਾ ਦਵਾਂਗੇ ਇੱਕ ਇੱਕ ਚੀਜ਼ ਦਾ ਦੇਖਾਂਗੇ ਮੇਰੇ ਖਿਆਲ ਚ ਇੱਕ ਵੱਡੀ ਚੀਜ਼ ਵੀ ਨਹੀਂ ਥੀ ਦੇਖ ਰਹੇ ਹੋ ਲਾਸਟ ਸਵਾਲ ਆ ਅਬੂਹਰ ਦੇ ਵਿੱਚ ਇੱਕ ਕਪੜਾ ਵਪਾਰੀ ਦਾ ਕਤਲ ਹੋਇਆ ਕਿਸ ਤਰ੍ਹਾਂ ਦਿਖ ਰਿਹਾ ਸੀ ਕਾਨੂੰਨ ਵਿਵਸਥਾ ਦੇਖੋ ਕਾਨੂੰਨ ਲਾਅ ਐਂਡ ਆਰਡਰ ਵੀ ਤੇ ਗੱਲ ਹੀ ਨਹੀਂ ਰਹੀ ਨਿਤ ਕੁਛ ਨਾ ਕੁਛ ਹੁੰਦਾ ਤਾਂ ਇਸ ਦਾ ਬਹੁਤ ਦੁੱਖ ਹੈ ਕਿ ਸਾਡਾ ਪੰਜਾਬ ਕਿੱਥੋਂ ਤੋਂ ਕਿੱਥੇ ਤੱਕ ਹੈ ਜੀ

Así